ਗਲਤ ਬੋਲੇ, ਤੁਸੀਂ ਵੀਡੀਓ ਵੇਖ ਲਿਓ ਵੀ ਕੀ ਕੁਝ ਬੋਲ ਰਿਹਾ। ਮੈਂ ਚੁੱਪ ਕਰਕੇ ਸਟੇਜ ਤੋਂ ਥੱਲੇ ਆ ਗਿਆ। ਕਾਰਨ ਇਹ ਸੀ ਕਿ ਬਾਬਾ ਚਾਹੁੰਦਾ ਸੀ ਕਿ ਬਾਗੀ ਆਵੇ, ਮੇਰੇ ਪੈਰਾਂ ਨੂੰ ਹੱਥ ਲਾਵੇ, ਐਦਾਂ ਉਦਾਂ ਹਨਾ। ਤੁਸੀਂ ਇਹ ਦੱਸੋ ਵੀ ਯਾਰ ਮੈਂ ਪੈਰਾਂ ਨੂੰ ਹੱਥ ਕਿਉਂ ਲਾਵਾਂ?
ਮਸ਼ਹੂਰ ਪੰਜਾਬੀ ਸਿੰਗਰ ਜੋ ਕਿ ਲੱਖਾਂ ਲੱਖਾਂ ਰੁਪਈਆ ਇੱਕ ਸ਼ੋਅ ਦਾ ਲੈਂਦੇ ਨੇ, ਜਿਸ ਨੂੰ ਕੀ ਕਿਸੇ ਦੀ ਇੱਜ਼ਤ ਕਰਨੀ ਨਹੀਂ ਆਉਂਦੀ, ਤੇ ਉਹ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ।
ਜਿਸ
ਉਸ ਦੇ ਵਿੱਚ ਇਹ ਵੀ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਸ਼ੋਅ ਛੱਡ ਕੇ ਭੱਜ ਗਿਆ ਬਾਗੀ, ਤੇ ਉਸ ਵੀਡੀਓ ਦਾ ਅਸਲੀ ਸੱਚ ਕੁਝ ਹੋਰ ਹੀ ਹੈ ਤੇ ਬਾਗੀ ਨੇ ਜ਼ੁਬਾਨੀ ਦੱਸਿਆ।
ਬਾ
ਬਾਗੀ ਨੇ ਦੱਸਿਆ ਕਿ ਸੋਨੂ ਮਹੰਤ ਬਾਬਾ ਜੀ ਵੱਲੋਂ ਮੈਨੂੰ ਸ਼ੋਅ ਦੇ ਉੱਤੇ ਬੁਲਾਇਆ ਗਿਆ ਸੀਗਾ ਤੇ ਮੈਂ ਬਹੁਤ ਪਿਆਰ ਸਤਿਕਾਰ ਦੇ ਨਾਲ ਉਹਨਾਂ ਸਾਰਿਆਂ ਨੂੰ ਫਤਿਹ ਵੀ ਬੁਲਾਈ ਸੀ ਤੇ ਸਟੇਜ ਦੇ ਉੱਤੋਂ ਰਿਸਪੈਕਟ ਦੇ ਨਾਲ ਬਾਰ-ਬਾਰ ਮੈਂ ਸੋਨੂ ਮਹੰਤ ਬਾਬਾ ਜੀ ਦਾ ਨਾਂ ਵੀ ਲਿਆ ਸੀਗਾ, ਤੇ ਨਾ ਹੀ ਉਸ ਬਾਬਾ ਜੀ ਦੇ ਨਾਲ ਮੇਰਾ ਕੋਈ ਰੌਲਾ ਗਾ, ਨਾ ਅੱਗੇ ਮੈਂ ਕਿਤੇ ਵੀ ਸ਼ੋਅ ਲਾਉਣਾ ਗਾ, ਮੇਰਾ ਅੱਗੇ ਕਿਸੇ ਨਾਲ ਕੋਈ ਵੀ ਰੌਲਾ ਨਹੀਂ ਹੁੰਦਾ।
ਤੇ
ਬਾਗੀ ਨੇ ਦੱਸਿਆ ਕਿ ਮੈਂ ਵੀ ਪੀਰਾਂ ਦੇ ਜਾਨਾ ਤੇ ਮੈਂ ਵੀ ਖਵਾਜਾ ਸਾਹਿਬ ਨੂੰ ਮੰਨਦਾ, ਪਰ ਇਸ ਗੱਲ ਤੋਂ ਤੁਸੀਂ ਗੁੱਸੇ ਹੋ ਕੇ ਬੈਠ ਗਏ ਕਿ ਬਾਗੀ ਨੇ ਮੇਰੇ ਪੈਰੀ ਹੱਥ ਨਹੀਂ ਲਾਏ ਤੇ ਮੈਨੂੰ ਜੱਫੀ ਪਾ ਕੇ ਨਹੀਂ ਮਿਲਿਆ।
ਬਾ
ਇਹ ਗੱਲ ਨਾ ਅੱਜ ਹੋਵੇਗੀ ਨਾ ਕੱਲ੍ਹ ਹੋਵੇਗੀ, ਬਾਗੀ ਅੱਜ ਤੱਕ ਕਿਸੇ ਦੇ ਪੈਰੀ ਹੱਥ ਲਾਉਂਦਾ ਨਹੀਂ ਨਾ ਲਾਵੇ।
ਆ
ਬਾਗੀ ਨੇ ਕਿਹਾ ਕਿ ਸਿੱਧੀ ਤੇ ਸਪਸ਼ਟ ਗੱਲ ਇਹ ਆ ਵੀ ਤੁਸੀਂ ਲਾਈਵ ਦੇਖ ਸਕਦੇ ਹੋ, ਪੌਣੇ ਘੰਟੇ ਬਾਅਦੋਂ ਇਹਨਾਂ ਨੇ ਮੂੰਹ ਬਣਾ ਕੇ ਬੈਠ ਗਏ ਨੇ।
ਬਾਗੀ।
ਬਾਕੀ ਤੁਸੀਂ ਲਾਈਵ ਦੇ ਵਿੱਚ ਦੇਖ ਸਕਦੇ ਹੋਗੇ, ਨਾ ਬਾਗੀ ਅੱਜ ਤੱਕ ਕਿਸੇ ਦੇ ਪੈਰੀ ਹੱਥ ਲਾਉਂਦਾ ਨਾ ਲਾਊਗਾ। ਬਾਕੀ ਤੁਹਾਡਾ ਕੀ ਵਿਚਾਰ ਹੈ ਇਸ ਬਾਰੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਬਾਕੀ ਜੇ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।